ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਰਵਿੰਦਰ ਫੈਬਰਿਕ ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਭਾਰੀ ਡਿਮਾਂਡ ਤੇ, ਮਤਲਬ ਇੰਨੇ ਕੁ ਮੈਸੇਜ ਆਏ, ਇੰਨੇ ਕੁ ਫੋਨ ਆਏ ਕੋਟੀਆਂ ਦੀ ਵੀਡੀਓ ਦੇ ਉੱਪਰ ਕਿ ਕੋਟੀਆਂ ਦੀ ਵੀਡੀਓ ਕਦੋਂ ਆਏਗੀ, ਸਾਨੂੰ ਕੋਟੀਆਂ ਦੀਆਂ ਫੋਟੋ ਪਾ ਦਿਓ, ਹਨਾ। ਤੇ ਅੱਜ ਆਪਾਂ ਤੁਹਾਡੀ ਭਾਰੀ ਡਿਮਾਂਡ ਤੇ ਲੈ ਕੇ ਆ ਗਏ ਹਾਂ ਕੋਟੀਆਂ ਦੀ ਵੀਡੀਓ। ਸੰਡੇ ਕੱਢਣਾ ਔਖਾ ਹੋ ਗਿਆ ਕੱਲ, ਇੰਨੇ ਫੋਨ ਆਏ ਆਪਾਂ ਨੂੰ। ਤੇ ਚਲੋ ਵਾਹਿਗੁਰੂ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਜੇ ਆਪਾਂ ਚੰਗਾ ਕੰਮ ਕਰ ਰਹੇ ਹਾਂ ਤੇ ਆਪਾਂ ਉਹਦੇ ਨਾਲ ਭੈਣ ਭਰਾ, ਚੰਗੇ ਚੰਗੇ ਭੈਣ ਭਰਾ ਜੁੜ ਰਹੇ ਨੇ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ, ਪੇਮੈਂਟ ਦਾ ਮੋਡ ਵੀ ਦੱਸ ਦਿੱਤਾ। ਤੇ ਹੁਣ ਤੁਹਾਨੂੰ ਦੱਸਦੇ ਆ, ਕੋਟੀਆਂ ਦਿਖਾਉਂਦੇ ਆ। ਸਾਈਜ਼ ਮੈਂ ਨਾਲ ਦੀ ਨਾਲ ਮੈਂਸ਼ਨ ਕਰੂੰਗੀ। ਵੱਡੇ ਸਾਈਜ਼ ਅਜੇ ਨਹੀਂ ਆਏ, ਵੱਡੇ ਸਾਈਜ਼ ਤੁਹਾਨੂੰ ਥੋੜੇ ਦਿਨਾਂ ਤੱਕ ਮਿਲ ਜਾਣਗੇ, ਠੀਕ ਹੈ। ਇਹ ਵਾਲੇ ਸਾਰੇ ਸਾਈਜ਼ ਜਿਹੜੇ ਇਹ ਡਬਲ ਐਕਸਲ ਵਾਲੇ ਨੂੰ ਆ ਜਾਣਗੇ, ਠੀਕ ਹੈ। ਹੁਣ ਪਹਿਲਾ ਹੀ ਪੀਸ ਜਿਹੜਾ ਮੈਂ ਸਕੀਵੀ ਦਾ ਵੇਅਰ ਕੀਤਾ ਹੋਇਆ, ਚੈੱਕ ਕਰੋ, ਓਕੇ। ਬਹੁਤ ਸੋਹਣਾ ਪੀਸ ਹੈ ਔਰ ਨਿੱਘਾ ਵੀ ਬਹੁਤ ਹੈ, ਬਹੁਤ ਸੋਹਣੀ ਵੂਲ ਲੱਗੀ ਹੋਈ ਹੈ ਇਹਦੇ ਉੱਤੇ, ਚੈੱਕ ਕਰੋ, okay. Back side, front side ਔਰ ਅੱਗੇ ਵੀ ਬੁਣਤੀ ਆਏਗੀ ਬੜੀ ਪਿਆਰੀ ਜੀ। ਗਲਾ ਪੂਰਾ ਕਵਰ ਆ, ਹਲੋ, ਠੀਕ ਹੈ। ਤੇ ਤੁਸੀਂ ਸੂਟ ਦੇ ਨਾਲ ਵੇਅਰ ਕਰ ਸਕਦੇ ਹੋ, ਜੀਨ ਦੇ ਨਾਲ ਵੇਅਰ ਕਰ ਸਕਦੇ ਹੋ, ਜਿਵੇਂ ਤੁਹਾਡੀ ਖੁਸ਼ੀ ਆ ਉਸੇ ਤਰ੍ਹਾਂ ਵੇਅਰ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਪੀਸ ਆ, ਫ੍ਰੀ ਸਾਈਜ਼ ਆ, ਓਕੇ। ਇਹ ਡਬਲ ਐਕਸਲ ਵਾਲੇ ਨੂੰ ਆ ਜਾਏਗਾ। ਤੁਸੀਂ ਖੁਦ ਦੇਖ ਸਕਦੇ ਜੇ ਕਿ ਸਾਈਜ਼ ਕਿੰਨਾ ਸੋਹਣਾ ਕੰਫਰਟੇਬਲ ਸਾਈਜ਼ ਆ, ਓਕੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇੱਕ ਤੇ ਜਿਹੜਾ ਮੈਂ ਵੇਅਰ ਕੀਤਾ ਹੋਇਆ ਮੈਰੂਨ ਕਲਰ, ਦੇਖੋ ਸਾਰੇ ਸੂਟਾਂ ਦੇ ਨਾਲ ਚੱਲਣ ਵਾਲਾ ਕਲਰ ਆ, ਠੀਕ ਹੈ। ਇਹ ਮੈਂ ਬਲੂ ਦੇ ਉੱਪਰੋਂ ਵੇਅਰ ਕੀਤਾ ਹੋਇਆ, ਰੈੱਡ ਦੇ ਉੱਪਰ ਵੀ ਚੱਲੇਗਾ, ਸੌਰੀ ਰੈੱਡ ਦੇ ਉੱਪਰ ਨਹੀਂ ਚੱਲੇਗਾ, ਗ੍ਰੀਨ ਦੇ ਉੱਪਰ ਵੀ ਚੱਲ ਜਾਏਗਾ, ਕਰੀਮ ਦੇ ਉੱਪਰ ਵੀ ਚੱਲ ਜਾਏਗਾ, ਗ੍ਰੇ ਦੇ ਉੱਪਰ ਵੀ ਚੱਲ, ਸਾਰੇ ਰੰਗਾਂ ਦੇ ਉੱਪਰ ਇਹ ਰੰਗ ਸੋਹਣਾ ਲੱਗੇਗਾ, ਠੀਕ ਹੈ। ਇਸ ਤਰ੍ਹਾਂ ਦਾ ਕਲਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਮੈਰੂਨ ਕਲਰ। ਪ੍ਰਾਈਸ ਲੱਗੇਗਾ ਜੀ ਸੱਤ ਸੌ ਪੰਜਾਹ ਰੁਪਏ, ਓਕੇ ਜੀ। ਹੈਲੋ, ਫਿਰ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਜੀ ਇੱਕ ਬੇਬੀ ਪਿੰਕ ਕਲਰ। ਇਹ ਮਤਲਬ ਤੁਸੀਂ ਲਾ ਲਓ, ਅਗਰ ਤੁਸੀਂ ਕਿਸੇ ਆਪਣੇ ਬੱਚੇ ਵਾਸਤੇ ਵੀ ਤੁਸੀਂ ਲੈਣਾ ਚਾਹੁੰਦੇ ਹੋ ਨਾ ਜੀਨ ਦੇ ਨਾਲ ਵੇਅਰ ਕਰਨ ਨੂੰ, ਪੰਦਰਾਂ ਸੋਲਾਂ ਸਾਲ ਦਾ ਬੱਚੇ ਤੋਂ ਲੈ ਕੇ ਡਬਲ ਐਕਸਲ ਤੱਕ ਆਰਾਮ ਨਾਲ ਆ ਜਾਏਗੀ, ਕੋਈ ਮੁਸ਼ਕਲ ਆਏਗੀ ਹੀ ਨਹੀਂ, ਓਕੇ। ਇੰਨੀ ਪਹੁੰਚ ਵੀ ਕੰਫਰਟੇਬਲ ਆ ਨਾ, ਬਹੁਤ ਜ਼ਿਆਦਾ। ਪਿੰਕ ਕਲਰ ਆ ਗਿਆ, ਬੇਬੀ ਪਿੰਕ ਕਲਰ, ਸਾਢੇ ਸੱਤ ਸੌ ਪ੍ਰਾਈਸ ਰਹੇਗਾ। ਰੈੱਡ ਕਲਰ ਲਓ ਜੀ, ਠੀਕ ਹੈ। ਸੇਮ ਸਾਈਜ਼ ਜਿਹੜਾ ਮੈਂ ਵੇਅਰ ਕੀਤਾ ਹੋਇਆ ਉਹੀ ਪੀਸ ਆ, ਹੈਲੋ ਜੀ, ਠੀਕ ਹੈ। ਔਰ ਮੈਨੂੰ ਇੱਥੋਂ ਤੱਕ ਵਾਲੇ ਪੀਸ ਬਹੁਤ ਵਧੀਆ ਲੱਗਦੇ ਨੇ, ਜ਼ਿਆਦਾ ਉੱਚੇ ਵਾਲੇ ਜਿਹੜੇ ਉਹ ਮੈਨੂੰ ਥੋੜਾ ਇੰਨਾ ਵਧੀਆ ਨਹੀਂ ਲੱਗਦੇ। ਮੇਰੇ ਕੋਲ ਉਹ ਵੀ ਹੈਗੇ ਨੇ ਤੇ ਪਰ ਉਹ ਮੈਨੂੰ ਇੰਨਾ ਵਧੀਆ ਨਹੀਂ ਲੱਗਦਾ, ਇਹ ਮੈਨੂੰ ਥੋੜਾ ਜ਼ਿਆਦਾ ਵਧੀਆ ਲੱਗਦਾ ਕਿਉਂਕਿ ਆਪਣਾ ਬੈਕ ਸਾਈਡ ਪੂਰੀ ਕਵਰ ਹੋ ਜਾਂਦੀ ਹੈ, ਠੀਕ ਹੈ। ਰੈੱਡ ਕਲਰ, ਪ੍ਰਾਈਸ ਸਾਢੇ ਸੱਤ ਸੌ।
ਫਿਰ ਆ ਗਿਆ ਜੀ ਸਾਰਿਆਂ ਦਾ favourite colour, black colour. Hello ਜੀ, ਓਕੇ। ਤੇ ਸੇਮ ਪ੍ਰਾਈਸ ਹੈ। ਇਹ ਵਾਲੇ ਚਾਰ ਕਲਰ ਮਿਲ ਜਾਣਗੇ ਤੁਹਾਨੂੰ, ਮੈਰੂਨ, ਬਲੈਕ, ਰੈੱਡ ਔਰ ਪਿੰਕ, ਚਾਰ ਕਲਰ ਅਵੇਲੇਬਲ ਨੇ। ਫਟਾਫਟ ਤੁਸੀਂ ਬਸ ਆਰਡਰ ਕਰਨਾ ਹੈ ਔਰ ਤੁਹਾਨੂੰ ਦੋ ਤਿੰਨ ਦਿਨ ਦੇ ਵਿੱਚ, ਜਦੋਂ ਤੁਸੀਂ ਪੇਮੈਂਟ ਕਰਤੀ, ਉਸ ਤੋਂ ਬਾਅਦ ਤਿੰਨ ਚਾਰ ਦਿਨ ਦੇ ਵਿੱਚ ਪਾਰਸਲ ਤੁਹਾਡੇ ਘਰ ਪਹੁੰਚ ਜਾਏਗਾ। ਓਕੇ ਜੀ, ਹੁਣ ਨੈਕਸਟ ਤੁਹਾਨੂੰ ਦਿਖਾਉਣੀ ਆ ਮੈਂ ਇਹ ਵਾਲੀ ਸਸਤੇ ਵਾਲੀ ਕੋਟੀ, ਜਿਹਦੇ ਕਿ ਚਾਰ ਕਲਰ ਨੇ। ਚਾਰੋਂ ਹੀ ਕਲਰ ਮੈਂ ਦਿਖਾਏ ਹੋਏ ਸੀ ਆਪਣੀ ਲਾਸਟ ਵਾਲੀ ਵੀਡੀਓ ਦੇ ਵਿੱਚ, ਠੀਕ ਹੈ। ਪ੍ਰਾਈਸ ਵੀ ਸੇਮ ਰਹੂਗਾ ਤਿੰਨ ਸੌ ਸੱਤਰ ਔਰ ਡਬਲ ਐਕਸਲ ਤੱਕ ਆਏਗੀ, ਉਸ ਤੋਂ ਜ਼ਿਆਦਾ ਮੋਟੇ ਨੂੰ ਨਹੀਂ ਆਏਗੀ। ਇਹ ਤੁਹਾਡੀ ਤੁਹਾਨੂੰ ਥੋੜਾ ਜਿਹਾ ਸਮਝ ਕੇ ਹੀ ਲੈਣਾ ਪਏਗਾ ਕਿ ਜ਼ਿਆਦਾ ਮੋਟੇ ਨੂੰ, ਥ੍ਰੀ ਐਕਸਲ ਵਾਲੇ ਨੂੰ ਨਹੀਂ ਆਏਗੀ, ਫੋਰ ਐਕਸਲ ਵਾਲੇ ਨੂੰ ਨਹੀਂ ਆਏਗੀ, ਮੇਰੇ ਵਰਗੇ ਨੂੰ ਆ ਜਾਏਗੀ। ਮੈਂ ਉਦੋਂ ਵੇਅਰ ਕਰਕੇ ਦਿਖਾਈ ਸੀਗੀ ਇਹ ਵਾਲੀ ਕੋਟੀ ਤੇ ਇਹ ਬਹੁਤ ਸੋਹਣਾ ਸਾਈਜ਼। ਇਹ ਘਰੇ ਪਾਉਣ ਵਾਲੀਆਂ ਨਾਰਮਲ ਕੋਟੀਆਂ ਨੇ, ਠੀਕ ਹੈ। ਜਿਸ ਤਰ੍ਹਾਂ ਨਾਰਮਲ ਰੇਂਜ ਦੀ ਨਾਰਮਲ ਕੋਟੀ ਤਿੰਨ ਸੌ ਸੱਤਰ ਰੁਪਏ ਚ ਤੁਹਾਡੇ ਘਰ ਪਹੁੰਚ ਜਾਏਗੀ। ਕਲਰ ਆ ਗਿਆ ਜੀ ਲਾਈਟ ਪੀਚ ਕਲਰ, ਠੀਕ ਹੈ। ਫਿਰ ਇਹਦੇ ਵਿੱਚ ਕਲਰ ਮਿਲ ਜਾਏਗਾ ਗ੍ਰੇ ਕਲਰ, ਓਕੇ। ਫਿਰ ਇਹਦੇ ਵਿੱਚ ਕਲਰ ਮਿਲ ਜਾਏਗਾ ਰੈੱਡ ਗਾਜਰੀ ਕਲਰ, ਓਕੇ ਜੀ, ਸਕਰੀਨਸ਼ਾਟ ਲੈ ਲਓ। ਫਿਰ ਕਲਰ ਮਿਲ ਜਾਏਗਾ ਪਰਪਲ ਕਲਰ। ਚਾਰ ਕਲਰ ਮਿਲ ਜਾਣਗੇ। ਪੀਸ ਇਹਦੇ ਵਿੱਚ ਹੋਰ ਹੈਗੇ ਨੇ, ਉਹ ਵੀ ਮਿਲ ਜਾਣਗੇ। ਜੇ ਕਿਸੇ ਨੇ ਦੋ ਪੀਸ ਲੈਣੇ ਹੋਣਗੇ, ਉਹ ਵੀ ਮਿਲ ਜਾਣਗੇ, ਠੀਕ ਹੈ ਜੀ। ਇੱਕੋ ਜੇ ਤਿੰਨ ਸੌ ਸੱਤਰ ਰੁਪਏ ਇਹਦਾ ਪ੍ਰਾਈਸ ਲੱਗੇਗਾ ਕੋਟੀ ਦਾ, ਓਕੇ ਜੀ। ਤੇ ਸਾਈਜ਼ ਮੇਰੇ ਵਰਗੇ ਨੂੰ ਆ ਜਾਏਗਾ, ਬੜੇ ਆਰਾਮ ਦੇ ਨਾਲ ਆ ਜਾਏਗਾ, ਠੀਕ ਹੈ। ਨੈਕਸਟ ਪੀਸ ਤੁਹਾਨੂੰ ਦਿਖਾਉਣੀ ਆ। ਇਹ ਲਓ, ਇਹ ਡਿਜ਼ਾਈਨ ਬਹੁਤ ਪਿਆਰਾ ਜਿਹਾ, ਮੈਂ ਤੁਹਾਨੂੰ ਦਿਖਾਉਣੀ ਹੈ, ਇੱਕ ਮਿੰਟ ਵੇਅਰ ਕਰਕੇ ਦਿਖਾਉਣੀ। ਹਾਂਜੀ, ਲਓ ਜੀ, ਇਹ ਬਹੁਤ ਸੋਹਣੀ ਸ਼ਾਰਟ ਕੋਟੀ ਆ, ਠੀਕ ਹੈ। ਤੇ ਬਹੁਤ ਹੀ ਸੋਹਣੀ ਵੈਸੇ, ਇਹਦੇ ਨਾਲ ਵੀ ਬੈਕ ਵਗੈਰਾ ਸਾਰੀ ਆਪਣੀ ਹੈ ਨਾ ਕਵਰ ਹੋ ਜਾਂਦਾ ਲੱਕ, ਤੇ ਬਹੁਤ ਹੀ ਸੋਹਣੇ ਪੀਸ ਆ। ਫ੍ਰੀ ਸਾਈਜ਼ ਚ ਨੇ, ਡਬਲ ਐਕਸਲ ਤੱਕ ਆ ਜਾਏਗਾ, ਜ਼ਿਆਦਾ ਮੋਟੇ ਨੂੰ ਨਹੀਂ ਆਏਗਾ। ਤੁਸੀਂ ਦੇਖ ਸਕਦੇ ਜੇ, ਮੈਨੂੰ ਬੜਾ ਵਧੀਆ ਕੰਫਰਟੇਬਲ ਆਇਆ ਹੈ, ਓਕੇ। ਤੇ ਬਹੁਤ ਸੋਹਣਾ ਪੀਸ ਹੈ। ਇਹ ਮੇਰਾ ਸਾਈਜ਼ ਐਕਸਲ ਹੈ ਔਰ ਮੈਨੂੰ ਬਹੁਤ ਵਧੀਆ ਆਇਆ ਹੈ। ਮੇਰੇ ਤੋਂ ਥੋੜਾ ਜਿਹਾ ਕੋਈ ਮੋਟਾ ਹੋਏਗਾ ਤੇ ਆ ਜਾਏਗਾ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈ ਕਿ ਨਹੀਂ ਆਏਗਾ। ਤੇ ਇਹ ਵਾਲੀ ਕੋਟੀ ਜਿਹੜੇ ਇਹਦਾ ਪ੍ਰਾਈਸ ਹੈਗਾ ਸਾਢੇ ਸੱਤ ਸੌ, ਓਕੇ। ਔਰ ਇਹਦੇ ਕਲਰ ਦਿਖਾ ਦਿੰਨੀ ਆ ਤੁਹਾਨੂੰ। ਕਲਰ ਆਏਗਾ ਜੀ, ਇੱਕ ਤੇ ਆਫ ਵਾਈਟ ਕਲਰ ਆ ਗਿਆ, ਇੱਕ ਕਲਰ ਆ ਗਿਆ ਇਹ ਵਾਲਾ ਲਵੈਂਡਰ ਕਲਰ, ਸੇਮ ਡਿਜ਼ਾਈਨ ਦਾ, ਠੀਕ ਹੈ। ਹੋਰ ਸੇਮ ਡਿਜ਼ਾਈਨ ਇਹਦੇ ਵਿੱਚ ਫਿਰ ਲਵੈਂਡਰ ਕਲਰ ਆ ਗਿਆ, ਓਕੇ। ਥੋੜਾ ਜਿਹਾ ਇੱਕ ਨੰਬਰ ਡਾਰਕ ਆ, ਬਸ ਸੇਮ ਹੀ ਆ, ਓਕੇ। ਇਹ ਲਓ, ਇਹ ਵਾਲੇ ਪੀਸ ਇਹਦੇ ਵਿੱਚ ਅਵੇਲੇਬਲ ਆਉਣਗੇ। ਇਹ ਤੁਸੀਂ ਜੀਨ ਨਾਲ ਵੀ ਵੇਅਰ ਕਰ ਸਕਦੇ ਜੇ ਤੇ ਤੁਸੀਂ ਸੂਟ ਦੇ ਨਾਲ ਵੀ ਵੇਅਰ ਕਰ ਸਕਦੇ ਜੇ। ਬਹੁਤ ਸੋਹਣੇ ਪੀਸ ਆ ਤੇ ਇਹ ਨਿੱਘੇ ਵੀ ਆ ਔਰ ਵੂਲ ਬਹੁਤ ਸੋਹਣੀ ਸਟ੍ਰੈਚੇਬਲ ਵੂਲ ਆ, ਓਕੇ। ਨੋ ਪ੍ਰੋਬਲਮ ਕਿ ਇਹ ਜਿਹੜੀ ਵੂਲ ਆ ਇਹ ਤੁਹਾਡੀ ਮਤਲਬ ਤੰਗ ਕਰੇਗੀ ਜਾਂ ਟਾਈਟ ਲੱਗੇਗੀ, ਇਹੋ ਜਿਹਾ ਕੋਈ ਇਸ਼ੂ ਨਹੀਂ ਆ। ਬਹੁਤ ਪਿਆਰੀ ਵੂਲ ਆ। ਦੋ ਕਲਰ ਹੀ ਅਵੇਲੇਬਲ ਨੇ ਇਹ ਵਾਲੇ ਡਿਜ਼ਾਈਨ 'ਚ, ਤੇ ਇਸ ਸਾਈਜ਼ ਦੇ ਵਿੱਚ ਇੱਕ ਕਲਰ ਆ ਗਿਆ ਇਹ ਵਾਲਾ ਲਵੈਂਡਰ ਕਲਰ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਬਟਨ ਵਗੈਰਾ ਓਕੇ ਰਿਪੋਰਟ ਆ ਤੇ ਪ੍ਰਾਈਸ ਸਾਢੇ ਸੱਤ ਸੌ ਲੱਗੂਗਾ। ਇਹਦਾ ਵੀ ਪ੍ਰਾਈਸ ਸਾਢੇ ਸੱਤ ਸੌ ਲੱਗੂਗਾ, ਠੀਕ ਹੈ। ਤੇ ਇਹ ਡਬਲ ਐਕਸਲ ਤੱਕ ਆ ਜਾਂਦੀ ਹੈ ਬੜੇ ਆਰਾਮ ਨਾਲ। ਫਿਰ ਬਟਨ ਦੇ ਵਿੱਚ ਇਹਦਾ ਮਤਲਬ ਥੋੜਾ ਬੁਣਤੀਆਂ ਵਗੈਰਾ ਚੇਂਜ ਆ, ਬਾਕੀ ਓਕੇ ਆ, ਸੇਮ ਹੀ ਸਟੱਫ ਆ ਤੇ ਸੇਮ ਹੀ ਆਊਗਾ ਸਾਈਜ਼ ਵੀ। ਓਕੇ, ਇਹ ਵਾਲਾ ਤੁਹਾਡਾ ਸਟੱਫ, ਇਹ ਵਾਲੀ ਬੁਣਤੀ ਆ ਗਈ। ਓਕੇ, ਤੇ ਸਾਈਜ਼ ਸੇਮ ਆ, ਬਹੁਤ ਸੋਹਣਾ ਹੈ। ਬਲੈਕ ਕਲਰ ਦਾ ਪੀਸ ਆ, ਬਲੈਕ ਕਲਰ ਤੇ ਹਮੇਸ਼ਾ ਹੀ ਸੋਲਡ ਆਊਟ ਰਹਿੰਦਾ ਹੈ, ਸਟਾਕ ਆਊਟ ਹੀ ਰਹਿੰਦਾ ਹੈ। ਤੇ ਹਲੋ, ਇਹਦਾ ਪ੍ਰਾਈਸ ਵੀ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਲੱਗੇਗਾ। ਓਕੇ, ਹਲੋ ਜੀ। ਫਿਰ ਆ ਗਈ ਉਸ ਡਿਜ਼ਾਈਨ ਦੇ ਵਿੱਚ, ਬਲੈਕ ਵਾਲੇ ਦੇ ਵਿੱਚ ਇਹ ਆ ਗਈ ਇੱਕ ਆਫ ਵਾਈਟ। ਆਫ ਵਾਈਟ ਵੀ ਮਤਲਬ ਜਿਹੜਾ ਇਹ ਵਾਲਾ ਕਲਰ ਹੈ ਥੋੜਾ ਜਿਹਾ ਜ਼ਿਆਦਾ ਕਰੀਮਿਸ਼ ਜਿਹਾ ਕਲਰ ਹੈ, ਇਹ ਥੋੜਾ ਜਿਹਾ ਘਿਓ ਕਪੂਰੀ ਜਿਹਾ ਰੰਗ ਆ, ਜਿਸ ਤਰ੍ਹਾਂ ਘਿਓ ਵਾਲਾ ਰੰਗ ਹੁੰਦਾ ਨਾ, ਥੋੜਾ ਜਿਹਾ ਇਵੇਂ ਥੋੜਾ ਜਿਹਾ ਯੈਲੋਇਸ਼ ਜਿਹਾ ਲੱਗਦਾ, ਥੋੜਾ ਜਿਹਾ ਹਲਕਾ ਜਿਹਾ। ਲੈ ਲਓ, ਇਹ ਵੀ ਸਾਢੇ ਸੱਤ ਸੌ ਚ ਆ ਜਾਏਗੀ। ਫੇਰ ਆਏਗੀ ਕੋਟੀ ਇਹ ਵਾਲੀ। ਹੈਲੋ, ਇਹਦਾ ਵੀ ਇੱਕੋ ਹੀ ਕਲਰ ਰਹਿ ਗਿਆ, ਇਹ ਵੀ ਪੀਚ ਪੀਚ ਜਿਹਾ ਕਲਰ ਆ ਤੇ ਬੁਣਤੀ ਬਹੁਤ ਸੋਹਣੀ ਆ ਇਹਦੀ ਵੀ, ਠੀਕ ਹੈ। ਇਹਦੀ ਵੀ ਬੁਣਤੀ ਬਹੁਤ ਪਿਆਰੀ, ਬਾਹਾਂ ਬੂਹਾਂ ਸਭ ਓਕੇ ਆਉਣਗੀਆਂ, ਦੇਖ ਸਕਦੇ ਹੋ ਤੁਸੀਂ। ਮੈਂ ਜਦੋਂ ਨਾ ਬੜੀ ਪਤਲੀ ਹੁੰਦੀ ਸੀ ਨਾ, ਤੇ ਹੁਣ ਤੇ ਕੋਟੀਆਂ ਬੜੇ ਸਾਈਜ਼ ਚ ਆਉਣ ਲੱਗ ਪਈਆਂ, ਪਹਿਲਾਂ ਸਾਡੀਆਂ ਮੰਮੀਆਂ ਲੈ ਦਿੰਦੀਆਂ ਹੁੰਦੀਆਂ ਸੀ ਵੀ ਖੁੱਲਾ ਲੈ ਦਿੰਦੇ ਅਗਲੇ ਸਾਲ ਵੀ, ਹਨਾ। ਤੇ ਮੈਂ ਕੋਟੀ ਨੂੰ ਸਿਲਾਈ ਲਾ ਕੇ ਪਾਉਂਦੀ ਹੁੰਦੀ ਸੀ, ਮੇਰੀਆਂ ਬਾਹਾਂ ਹਨਾ, ਮੈਂ ਬਹੁਤ ਪਤਲੀ ਹੁੰਦੀ ਸੀ ਤੇ ਮੈਂ ਕੋਟੀ ਨੂੰ ਸਿਲਾਈ ਲਾ ਕੇ ਪਾਉਣੀ। ਆਫਟਰ ਮੈਰਿਜ ਵੀ ਮੈਂ ਐਵੇਂ ਪਾਉਂਦੀ ਰਹੀ ਸੀ ਕਿਉਂਕਿ ਮੈਨੂੰ ਬਾਹਾਂ ਐਵੇਂ ਦੀਆਂ ਸੋਹਣੀਆਂ ਲੱਗਦੀਆਂ ਸੀ। ਤੇ ਹੁਣ ਤੇ ਪਰ ਬਾਹਾਂ ਆਉਣ ਹੀ ਐਵੇਂ ਦੀਆਂ ਲੱਗ ਪਈਆਂ, ਬਾਕੀ ਥੋੜੇ ਮੋਟੇ ਵੀ ਹੋ ਗਏ ਆ। ਹਲੋ ਜੀ, ਤੇ ਇਹ ਸੱਤ ਸੌ ਪੰਜਾਹ ਚ ਪ੍ਰਾਈਸ ਚ ਲੱਗੇਗੀ ਇਹ ਵਾਲੀ ਕੋਟੀ। ਫਿਰ ਕਲਰ ਆਏਗਾ ਜੀ ਇਹ ਵਾਲਾ ਸਕਿਨ ਕਲਰ, ਜਿਹੜਾ ਕਿ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਤੇ ਬਹੁਤ ਸਾਰੇ ਸੂਟਾਂ ਦੇ ਨਾਲ ਮੈਚ ਹੁੰਦਾ ਹੈ ਸਕਿਨ ਕਲਰ, ਔਰ ਬੁਣਤੀ ਬਹੁਤ ਪਿਆਰੀ ਆ, ਠੀਕ ਹੈ। ਫਰੰਟ ਬੈਕ ਦੋਨੋਂ ਸਾਈਡ ਤੁਹਾਨੂੰ ਬੁਣਤੀ ਮਿਲੂਗੀ। ਪ੍ਰਾਈਸ ਸੇਮ ਰਹੂਗਾ ਸੱਤ ਸੌ ਪੰਜਾਹ ਰੁਪਏ, ਠੀਕ ਹੈ। ਬਹੁਤ ਸੋਹਣਾ ਪੀਸ ਆ, ਪਾ ਕੇ ਵੀ ਬੜਾ ਮਜ਼ਾ ਜਿਹਾ ਆਉਂਦਾ, ਵਧੀਆ ਲੱਗਦਾ। ਓਕੇ, ਤੇ ਇਹੋ ਜੀ ਗੱਲ ਨਹੀਂ ਆ। ਆ ਲਓ, ਸੇਮ ਦੋ ਪੀਸ ਮਿਲ ਜਾਣਗੇ ਇਹਦੇ ਵਿੱਚ, ਠੀਕ ਹੈ। ਦੋ ਬੁਕਿੰਗ ਮੈਂ ਲੈ ਸਕਦੀ ਹਾਂ। ਸਾਢੇ ਸੱਤ ਸੌ ਸਾਢੇ ਸੱਤ ਸੌ ਤੁਹਾਡੇ ਘਰ ਪਹੁੰਚ ਜਾਏਗੀ, ਚਾਹੇ ਜਿੱਥੇ ਮਰਜ਼ੀ ਮੰਗਾਓ, ਠੀਕ ਹੈ। ਨੈਕਸਟ ਜਿਹੜੀ ਡਿਜ਼ਾਈਨਿੰਗ ਆ, ਨੈਕਸਟ ਇੱਕ ਕੋਟੀ ਆਪਣੇ ਕੋਲ ਹੈਗੀ ਹੈ ਵਾਲੀ ਥ੍ਰੀ ਐਕਸਲ ਵਾਲੀ, ਠੀਕ ਹੈ, ਜਿਹੜੀ ਕਿ ਡਬਲ ਐਕਸਲ ਤੋਂ ਜ਼ਿਆਦਾ weight ਵਾਲੇ ਨੂੰ ਆ ਜਾਏਗੀ। ਤੇ ਇਹਦੇ ਵਿੱਚ ਸਿੰਗਲ ਹੀ ਪੀਸ ਰਹਿ ਗਿਆ ਇਹ ਵਾਲਾ, ਤੇ ਇਹਦਾ ਪ੍ਰਾਈਸ ਵੀ ਸਾਢੇ ਸੱਤ ਸੌ ਹੀ ਆ। ਪਾਕਟ ਮਿਲਣਗੀਆਂ ਤੁਹਾਨੂੰ, ਆਂਟੀਆਂ ਵਾਸਤੇ ਕੋਟੀ ਆ। ਇਹਦੇ ਵਿੱਚ ਮੈਂ ਸਾਰੀਆਂ ਸੇਲ ਕਰ ਚੁੱਕੀ ਆ, ਇੱਕ ਦੋ ਪੀਸ ਹੀ ਮੈਨੂੰ ਲੱਗਦਾ ਰਹਿ ਗਿਆ ਸੀਗਾ। ਇਹ ਵਾਲਾ ਪੀਸ ਸਿੰਗਲ ਸਾਢੇ ਸੱਤ ਸੌ। ਨੈਕਸਟ ਬਹੁਤ ਸੋਹਣੀ ਕੋਟੀ ਆ, ਇਹ ਵੀ ਤੁਹਾਨੂੰ ਪਾ ਕੇ ਹੀ ਦਿਖਾਉਂਗੀ। ਹਲੋ, ਫਰੰਟ ਬੈਕ ਦੋਨੋਂ ਬਹੁਤ ਪਿਆਰੀਆਂ।
ਹਲੋ, ਬਹੁਤ ਸੋਹਣਾ ਡਿਜ਼ਾਈਨ ਤੇ ਬਹੁਤ ਸੋਹਣਾ ਕਲਰ ਆ, ਠੀਕ ਹੈ। ਇਹ ਵੀ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਓਕੇ, ਹਾਂਜੀ, ਲਓ ਜੀ, ਇਹ ਵੀ ਪੀਸ ਬਹੁਤ ਹੀ ਪਿਆਰਾ ਜਿਹਾ ਹੈ। ਪਿਸਤਾ ਗ੍ਰੀਨ ਕਲਰ ਔਰ ਇਹਦੇ ਸਾਈਡ ਪਾਕਟ ਮਿਲੂਗੀ ਤੁਹਾਨੂੰ। ਸ਼ਾਰਟ, ਜ਼ਿਆਦਾ ਸ਼ਾਰਟ ਨਹੀਂ ਹੈ, ਜਿਸ ਤਰ੍ਹਾਂ ਆਪਾਂ ਉਹ ਵਾਲੀ ਸ਼ਾਰਟ ਦਿਖਾਉਂਦੇ ਆ, ਉਹ ਵਾਲੀ ਸ਼ਾਰਟ ਨਹੀਂ ਹੈ। ਹਿੱਪ ਵਾਈਜ਼ ਤੱਕ, ਹਿੱਪ ਤੱਕ ਆਏਗੀ ਔਰ ਬਹੁਤ ਸੋਹਣਾ ਜਿਹਾ ਪੀਸ ਆ, ਠੀਕ ਹੈ। ਇਹਦੀ ਬੁਣਤੀ ਬਹੁਤ ਪਿਆਰੀ ਲੱਗੀ, ਖਾਸ ਕਰ ਬਾਜੂ ਦੀ, ਔਰ ਬੈਕ ਵੀ ਇਵੇਂ ਹੀ ਆਏਗੀ, ਠੀਕ ਹੈ। ਠੀਕ ਹੈ, ਬਾਜੂ ਤੇ ਆਏਗੀ ਔਰ ਬੈਕ ਤੇ ਵੀ ਇਵੇਂ ਹੀ ਆਏਗੀ ਔਰ ਪੀਸ ਵੀ ਬਹੁਤ ਪਿਆਰਾ, ਲੈਂਥ ਬਹੁਤ ਸੋਹਣੀ ਔਰ ਗਲੇ ਬਹੁਤ ਸੋਹਣੇ ਬਣੇ, ਠੀਕ ਹੈ। ਸੁਪਰ। ਲਓ ਜੀ, ਬਹੁਤ ਪਿਆਰਾ ਗਲਾ ਬਣਿਆ ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲੇਗਾ ਸਕਿਨ ਕਲਰ, ਠੀਕ ਹੈ। ਇਹ ਥੋੜੀ ਲੰਬੀ ਵਾਲੀ ਹੈ, ਪਰ ਜ਼ਿਆਦਾ ਲੰਬੀ ਨਹੀਂ ਹੈ, ਇੱਥੋਂ ਤੱਕ ਆਏਗੀ ਜਿੱਥੋਂ ਤੱਕ ਮੈਨੂੰ ਪਸੰਦ ਆ, ਠੀਕ ਹੈ। ਪ੍ਰਾਈਸ ਉਹਦੀ ਸਾਢੇ ਸੱਤ ਸੌ ਹੀ ਹੈ, ਸਿਰਫ ਸਾਢੇ ਸੱਤ ਸੌ ਪ੍ਰਾਈਸ ਹੈ। ਦੋ ਕਲਰ ਅਵੇਲੇਬਲ ਨੇ। ਜੇ ਤੁਸੀਂ ਇਹ ਵਾਲਾ ਲੈਣਾ, ਇਹਦਾ ਸਕਰੀਨਸ਼ਾਟ ਭੇਜਣਾ। ਜੇ ਤੁਸੀਂ ਇਹ ਕਲਰ ਲੈਣਾ, ਇਹਦਾ ਸਕਰੀਨਸ਼ਾਟ ਭੇਜਣਾ, ਠੀਕ ਹੈ। ਤੇ ਇਹ ਦੋਨੋਂ ਹੀ ਪੀਸ ਬਹੁਤ ਸੋਹਣੇ ਆ, ਪ੍ਰਾਈਸ ਸਾਢੇ ਸੱਤ ਸੌ ਹੀ ਰਹੇਗਾ, ਠੀਕ ਹੈ। ਇਹ ਸਾਡੀ ਅੱਜ ਦੀ ਕੋਟੀਆਂ ਦੀ ਕਲੈਕਸ਼ਨ ਸੀਗੀ। ਸਸਤੀਆਂ ਕੋਟੀਆਂ ਦੀ ਬਹੁਤ ਡਿਮਾਂਡ ਸੀ, ਆਪਾਂ ਜਲਦੀ ਹੀ ਹੋਰ ਲੈ ਕੇ ਆਵਾਂਗੇ, ਠੀਕ ਹੈ। ਤੁਸੀਂ ਸਾਡੇ ਨਾਲ ਬਣੇ ਰਹਿਣਾ, ਡੇਲੀ ਸਾਡੀਆਂ ਵੀਡੀਓ ਦੇਖਦੇ ਰਹਿਣਾ। ਰਾਤ ਨੂੰ ਅੱਠ ਵਜੇ ਵੀਡੀਓ ਆਏਗੀ YouTube ਤੇ, ਤੇ ਡੇਲੀ ਨਵੀਆਂ ਅਪਡੇਟਸ ਦੇਖਣ ਵਾਸਤੇ ਸਾਡੇ Instagram channel, Instagram page Ravinder Kaur Sassi ਨੂੰ ਫੋਲੋ ਕਰ ਸਕਦੇ ਹੋ। Thank you, ਧੰਨਵਾਦ।